ਗੱਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਆਪਣੇ ਪਿੰਡ ਆਈ ਹੈ ਜੀ ਮਸ਼ੀਨ ਪ੍ਰੀਤ ਵਾਲਿਆਂ ਦੀ, ਆਲੂ ਪੱਟਣ ਵਾਲੀ ਚੱਲਦੀ ਹੈ ਇਹ। ਸੱਠ ਹਾਰਸ ਪਾਵਰ ਦੇ ਟਰੈਕਟਰ ਗੱਲ ਚੱਲਦੇ, ਸੱਠ ਤੋਂ ਪੈਂਹਠ ਦੇ। ਬਾਕੀ ਦੱਸਦੇ ਹਾਂ ਜੀ ਮਸ਼ੀਨ ਬਾਰੇ ਜਾਣਕਾਰੀ ਦਿੰਦੇ ਹਾਂ। ਆਹ ਤਾਂ ਆਉਂਦੇ ਨੇ ਇਹਨੂੰ ਬੜੇ ਤੇ ਪੂਰਾ ਡੂੰਘਾਈ ਚਾਲੂ ਪੱਟਦੀ ਆ। ਦੇਖੋ ਕਿੱਥੋਂ ਪੱਟ ਕੇ ਲੈ ਕੇ ਆਉਂਦੀ ਆ। ਬਾਕੀ ਜਾਲ ਜੂਲ ਦੇਖੋ ਤੇ ਹਾਈਡ੍ਰੋਲਿਕ ਨਾਲ ਉੱਪਰ ਹੇਠਾਂ ਹੁੰਦਾ ਪਿੱਛੋਂ ਇਹ ਜਾਲ, ਆਪਾਂ ਚਾਹੇ ਹੇਠਾਂ ਕਰ ਸਕਦੇ ਹਾਂ ਚਾਹੇ ਉੱਪਰ। ਬਾਕੀ ਪਟਾਈ ਬਹੁਤ ਵਧੀਆ ਇਹਦੀ, ਦੇਖੋ ਜਮਾਂ ਹੀ ਸਾਫ ਪਿਆ ਆਲੂ ਪੂਰਾ। ਪਹਿਲਾਂ ਦੂਈ ਮਸ਼ੀਨ ਨਾਲ ਬਹੁਤ ਜ਼ਿਆਦਾ ਬੜੇ ਡਲੇ ਆਉਂਦੇ ਸੀ। ਦੇਖੋ ਜੌਂਡੀਅਰ ਬਵੰਜਾ ਦਸ ਗੈਲ ਚੱਲਦੀ ਆ ਫੋਰ ਬਾਈ ਫੋਰ ਤੇ ਗ੍ਰੈਮੇ ਦੀ ਬਜਾਈ ਆ। ਛੋਟਾ ਟਰੈਕਟਰ ਨਹੀਂ ਚਲਾਉਂਦਾ ਇਹਨੂੰ, ਨਾ ਲਿਫਟ ਚੱਕੇ। ਤੇ ਬਾਕੀ ਵਜਨ ਹੈਗਾ ਇਹ 'ਚ ਤੇਰਾਂ ਕੁਆਂਟਲ ਆ ਲਿਖਿਆ ਹੋਇਆ। ਤੇ ਅੱਗੇ ਚੱਲਦੇ ਹਾਂ ਸਟੋਰ 'ਚ ਟਰਾਲੀ। ਇਹ ਆਪਣਾ ਜਿਹੜਾ ਚਿਪਸੋਂ ਦਾ ਬੰਨ ਪੱਟਿਆ ਦੀ ਉਹਦੀ ਗੋਲੀ ਆ, ਸੱਠ ਸੱਤਰ ਕੁ ਬੈਗ ਨੇ, ਇਹ ਲਾ ਕੇ ਆਉਂਦੇ ਆ ਸਟੋਰ 'ਚ। ਤੇ ਬਾਕੀ ਟਰਾਲੀ ਪਾ ਲਈ ਆਪਾਂ। ਲਾ ਕੇ ਆਉਂਦੇ ਆ ਸਟੋਰ 'ਚ ਗੋਲੀ ਤੇ ਬਾਕੀ ਦੇਖਦੇ ਆ ਵਜਨ ਕਰਾ ਕੇ ਕਿੰਨਾ ਕੁ ਹੁੰਦਾ ਨਾਲੇ। ਬਾਕੀ ਗੱਟਿਆਂ 'ਚ ਤਾਂ ਘੱਟੇ ਪਾਈ ਹੋਈ ਆ, ਪੰਤਾਲੀ ਕਿੱਲੋ ਦਾ ਗੱਟਾ ਹੋਊਗਾ। ਬਾਕੀ ਵਜਨ ਕਰਾਏ ਤੇ ਲੱਗ ਜੂ ਪਤਾ। ਉਣਹੱਤਰ C R D I ਜੀ ਸਟੋਰ 'ਚ ਤੇ ਲਾਹੁੰਦੇ ਆ ਫਿਰ। ਤੇ ਕੰਡਾ ਚੱਲਦਾ ਨਹੀਂ ਤੀ ਸਟੋਰ ਦਾ, ਤੇ ਆਪਾਂ ਇਦਾਂ ਹੀ ਗਿਣਤੀ ਕਰ ਲਾਂਗੇ ਗੱਟਿਆਂ ਦੀ, ਫਿਰ ਉਹ ਹਿਸਾਬ ਨਾਲ ਵਜਨ ਕੱਢ ਲਾਂਗੇ। ਆਈਡੀਆ ਵੀ ਇੰਨਾ ਕੁ ਹੋਊਗਾ ਵਜਨ, ਗੱਟਿਆਂ ਦੀ ਗਿਣਤੀ ਕਰਕੇ ਦੇਖ ਲਾਂਗੇ ਵੀ ਕਿੰਨੇ ਕੁਆਂਟਲ ਹੁੰਦੇ ਨੇ। ਬਾਕੀ ਲੇਬਰ ਆ ਜਾਵੇ, ਦੇਖਦੇ ਆ ਡੰਪ ਕਰਨਾ ਜਾਂ ਵੀ ਕਿਸੇ ਗੱਡੀ ਗੁੱਡੀ 'ਚ ਪਾਉਣਾ ਹੈ।
ਸਵਰਾਜ ਨੌ ਸੌ ਉਣਹੱਤਰ C R D I, ਤੇ ਇਹਦੀ ਆਪਾਂ ਇੱਕ ਸਰਵਿਸ ਕਰਾਤੀ ਤੇ ਬਾਕੀ ਦੂਜੀ ਸਰਵਿਸ ਹੋਊਗੀ ਚਾਰ ਸੌ ਘੰਟੇ ਤੇ। ਇਸ ਟਾਈਮ ਚੱਲਿਆ ਹੈਗਾ ਇਹ ਦੋ ਸੌ ਪੰਦਰਾਂ ਘੰਟੇ ਚੱਲ ਗਿਆ। ਉਹੀ ਸਮਝ ਲਓ ਮੱਕੀ ਦੀ ਵਢਾਈ ਤੋਂ ਪਹਿਲਾਂ ਕਰਵਾ ਦਾਂਗੇ। ਬਾਕੀ ਪਾਣੀ ਮਾਰਤਾ ਦੀ ਆਪਾਂ ਕੱਲ੍ਹ, ਕੰਮ ਲੱਗ ਚੱਲਿਆ ਲਵੇ, ਬਹੁਤ ਜ਼ਿਆਦਾ ਹਾਲਤ ਖਰਾਬ ਹੋਈ ਤੀ ਟਰੈਕਟਰਾਂ ਦੀ, ਤੇ ਪਾਣੀ ਪੂਣੀ ਮਾਰੇ ਤੇ ਐਨ ਚਮਕਿਆ ਆ। ਇੱਕ ਵਾਰ ਚੰਗੀ ਤਰ੍ਹਾਂ ਧੋ ਦਾਂਗੇ ਫਿਰ। ਬਾਕੀ ਅਪਡੇਟ ਵੀ ਕਰਾਇਆ ਤੀ ਸੋਫਟਵੇਅਰ ਇਹਦਾ, ਕਰਕੇ ਗਏ ਤੀ ਕੰਪਨੀ ਵਾਲੇ। ਔਰ ਇਹ ਕੰਪਿਊਟਰ ਲੱਗਦਾ ਇਹਦੇ ਪਲੱਗ 'ਚ, ਤੇ ਸੈਟਿੰਗ ਕਰਕੇ ਗਏ ਤੀ। ਜਿਵੇਂ ਜਿਵੇਂ ਉਹਨਾਂ ਕੋਲ ਨਵਾਂ ਸੋਫਟਵੇਅਰ ਆਈ ਜਾਣਾ ਹੈ, ਗਾਹਾਂ ਗਾਹਾਂ ਸੋਧ ਹੋਈ ਜਾਣੀ ਹੈ ਟਰੈਕਟਰਾਂ ਦੀ। C R D I tractor ਦਾ ਇਹੀ ਫਾਇਦਾ ਏ। ਤੇ ਬਾਕੀ ਕਰਾਉਂਦੇ ਆ ਖਾਲੀ। ਕਰਾ ਲਿਆ ਆਪਾਂ, ਟਰਾਲੀ ਲਾਤੀ, ਲੱਗਣਗੇ ਲਾਉਣ। ਔਰ ਇਹ ਹੁੰਦਾ ਆਲੂ ਦਾ ਸੈਂਪਲ ਵੀ ਮਿੱਟੀ ਮੁੱਟੀ ਕਿੰਨੀ ਆ, ਕਿੰਨਾ ਕੁ ਹਰਾ ਏ, ਕੀ ਹਿਸਾਬ ਕਿਤਾਬ ਆ। ਫਿਰ ਉਸ ਹਿਸਾਬ ਨਾਲ ਥੈਲੇ ਮਗਰ ਕੱਟ ਲਾਉਂਦੇ ਨੇ। ਇਹ ਗੋਲੀ ਆ ਚਿਪਸੋਂ ਨਾਲ ਬੰਨ ਦੀ, ਬਾਲਾ ਜੀ ਵਾਲਿਆਂ ਨੂੰ ਦਿੱਤੀ ਆ। ਵਿੱਚ ਮੋਢਾ ਹੀ ਪਾਇਆ ਲੇਬਰ ਨੇ। ਹੈ ਵੀਰੇ?
ਕੀ ਨਾਮ ਹੈ?
ਮਦਨਜੀਤ ਸਿੰਘ। L R ਵੀ ਹੈਗਾ ਵਿੱਚੇ।
ਲਓ ਜੀ।
ਪਲ ਹੋ ਗਿਆ ਗੋਲੀ ਦਾ ਆਪਣਾ, ਤੇ ਪੰਜ ਕਿੱਲੋ ਆਲੂ ਖਰਾਬ ਨਿਕਲਿਆ, ਕੱਟ ਵੱਢ ਤੇ ਹਰਾ। ਤੇ ਬਾਕੀ ਲੇਬਰ ਲੱਗੀ ਆ ਪਰਲੇ ਪਾਸੇ ਗੱਡੀ ਲਾਉਣ, ਲਾਏ ਤੋਂ ਬਾਅਦ ਫਿਰ ਲਾਹੁੰਦੇ ਆ। ਤੇ ਹੁਣ ਬਾਈ ਉਹਨਾਂ ਨੇ ਗੱਡੀ ਵਾਲਾ ਸੈਂਪਲ ਲਿਆ, ਉਹ ਪਿਆ ਉੱਪਰ, ਆਪਣੇ ਵਾਲੇ ਥੱਲੇ ਆ ਪਏ ਨੇ। ਬਾਕੀ ਸਟੋਰਾਂ ਦਾ ਕੰਮ ਵੀ ਹੁਣ ਠੰਡਾ ਜਿਹਾ ਪੈਣ ਲੱਗ ਗਿਆ। ਇਹ ਬਾਲਾਜੀ ਵਾਲਿਆਂ ਦਾ ਇਹ ਆਪਣੇ ਸਟੋਰ ਲਿਆ ਹੋਇਆ ਅਮਲੋਹ। ਲੈ ਕੇ ਆਏ ਜੀ ਗੱਡੀ ਧਵਾ ਕੇ, ਸਵੇਰੇ ਖੜਾ ਕੇ ਆਏ ਦੀ ਆਪਾਂ ਡੱਗ ਤੇ, ਤੇ ਸੀਜ਼ਨ 'ਚ ਟਾਈਮ ਨਹੀਂ ਲੱਗਿਆ ਗੱਡੀ ਧਵਾਉਣ ਦਾ, ਕਾਫੀ ਬੁਰਾ ਹਾਲ ਤੀ ਗੱਡੀ ਦਾ ਵੀ, ਤੇ ਧੋਤੀ ਗਈ।
ਤੇ ਬਾਕੀ ਆਲੂ ਦੇ ਰੇਟ ਬਾਰੇ ਦੱਸਦੇ ਆਂ ਵੀ ਕੀ ਕੁਛ ਚੱਲਦਾ ਹੈ ਆਲੂ ਦਾ ਰੇਟ। L R ਦਾ ਹੈਗਾ ਇਹ ਸਾਢੇ ਤੇਰਾਂ ਤੋਂ ਲੈ ਕੇ ਸਾਢੇ ਚੌਦਾਂ ਰੁਪਈਏ ਤੱਕ ਵਿਕੀ ਜਾਂਦਾ ਹੈ ਕੁਆਲਿਟੀ ਦੇ ਹਿਸਾਬ ਨਾਲ। ਵਧੀਆ ਆਲੂ, ਚਾਲੀ ਤੋਂ ਪਲੱਸ ਵਾਲੀ ਛਾਂਟੀ। ਬਾਕੀ ਡਾਇਮੰਡ ਦਾ ਵੀ ਹੈਗਾ ਇਹ ਬਾਰਾਂ ਤੋਂ ਸਾਢੇ ਤੇਰਾਂ ਰੁਪਈਏ ਤੱਕ। ਰਾਸਣ ਮਾਲ ਚਾਲੀ ਤੋਂ ਪਲੱਸ ਵਾਲਾ ਤੇ ਚਿਪਸ ਹੋਣਾ ਬੰਦਾ ਵੀ ਇੱਥੇ ਗਿਆ। ਸਾਰਾ ਰੇਟ ਕੁਆਲਿਟੀ ਦੇ ਹਿਸਾਬ ਨਾਲ ਆ। ਬਾਕੀ ਪਿੰਡ ਚੱਲਦਾ ਟੂਰਨਾਮੈਂਟ ਕ੍ਰਿਕਟ ਦਾ, ਉੱਥੇ ਵੀ ਜਾ ਕੇ ਆਉਂਦੇ ਆ, ਲਵਾਉਂਦੇ ਆ ਹਾਜ਼ਰੀ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਇੱਧਰਲੇ ਪਾਸੇ ਆ ਗਿਆ ਆਪਣਾ ਗੰਨਾ, ਹਲੇ ਖੜਾ ਏ, ਪਰਚੀ ਆਈ ਹੋਈ ਆ, ਲੇਬਰ ਨਹੀਂ ਮਿਲਦੀ। ਰਹਿੰਦਾ ਇਹ ਡੇਢ ਕੁ ਕਿੱਲੇ ਦਾ ਗੇੜ। ਬਾਕੀ ਆਹ ਆ ਗਈ ਆਪਣੀ ਮੱਕੀ, ਤੇਰਾਂ ਅਠਾਹਠ ਬੀਜ ਆ, ਭਰਨੇ ਵਾਲੀ ਆ ਮੱਕੀ, ਪਾਣੀ ਲੱਗਣ ਵਾਲਾ। ਕੱਲ੍ਹ ਨੂੰ ਸ਼ਾਇਦ ਚਲਾਉਂਦੇ ਆ ਮੋਟਰ। ਬਾਕੀ ਸਾਡੇ ਏਰੀਏ ਸਾਰੇ ਪਾਸੇ ਮੱਕੀ ਓ ਮੱਕੀ ਆ, ਇੱਧਰਲੇ ਪਾਸੇ ਵੀ। ਮੋਟਰ ਤੇ ਚਲਾਤਾ ਤੀ ਆਪਾਂ ਜੀ ਮੱਕੀ ਨੂੰ ਪਾਣੀ, ਤੇ ਬਾਕੀ ਹੁਣ ਲਾਈਟ ਭੱਜ ਗਈ, ਅੱਧਾ ਘੰਟਾ ਹੋਇਆ ਜਦੇ ਚਲਾਈ ਤੀ ਮੋਟਰ। ਬਾਕੀ ਹੁਣ ਕੱਲ੍ਹ ਨੂੰ ਸਵੇਰੇ ਦਸ ਵਜੇ ਆਉਂਦੀ ਆ ਲਾਈਟ, ਭਰ ਜੂਗਾ ਸਾਰਾ ਹੀ। ਤੇ ਬਾਕੀ ਹੁਣ ਖੁੱਲ੍ਹਾ ਹੀ ਪੈ ਰਿਹਾ ਪਾਣੀ, ਕਿੱਲੇ ਦੇ ਹਿਸਾਬ ਨਾਲ ਵੱਢ ਦਈਦਾ ਏ, ਉਹ ਹਿਸਾਬ ਨਾਲ ਜਿੰਨਾ ਟਾਈਮ ਲਾਈਟ ਚੱਲਦੀ ਆ ਉਹ ਹਿਸਾਬ ਨਾਲ ਭਰ ਜਾਂਦਾ ਏ। ਬਾਕੀ ਇਹ ਤੋਂ ਬਾਅਦ ਕਰਾਂਗੇ ਕੱਖਾਂ ਦੀ ਸਪਰੇਅ। ਬਾਕੀ ਸਾਹਮਣੇ ਚੱਲਦੀ ਆ ਪਟਾਈ ਚਿਪਸੋਨਾ ਥ੍ਰੀ ਦੀ ਚੱਲਦੀ ਹੈ ਜੀ ਪਟਾਈ L R ਦੀ। ਹੈਗਾ ਤੀ ਆਪਣਾ ਡੇਢ ਕੁ ਕਿੱਲੇ ਦਾ ਗੇੜ, ਅੱਠ ਕੁ ਵਿੱਘੇ ਜਗ੍ਹਾ ਤੀ, ਤੇ ਦੜਾ ਹੀ ਭਰ ਰਹੇ ਆ ਸਾਰਾ ਹੀ। ਡਾਕਰ ਜ਼ਮੀਨ ਕਰਕੇ ਡਲਾ ਬਹੁਤ ਜ਼ਿਆਦਾ ਆਉਂਦਾ, ਤੇ ਬਾਕੀ ਆਲੂ ਨਾਲ ਵੀ ਮਿੱਟੀ ਹੈਗੀ ਆ ਕਾਫੀ। ਤਕਰੀਬਨ ਪੱਟਿਆ ਗਿਆ ਸਾਰਾ ਹੀ, ਤੇ ਲੇਬਰ ਲੱਗੀ ਆ, ਪੰਦਰਾਂ ਬੰਦੇ ਲੱਗੇ ਹੋਏ ਨੇ ਚਗਾਈ ਕਰਨ।
ਲਾਸਟ ਤੇ ਆ ਕੇ ਬੰਦੇ ਨੇ ਪਾਣੀ ਜ਼ਿਆਦਾ ਲਾਤਾ ਦੀ, ਆਲੂ ਖਰਾਬ ਜਿਹਾ ਹੋ ਗਿਆ, ਕੁਆਲਿਟੀ ਇਹਦੀ ਕਾਲੇ ਜਿਹੇ ਧੱਬੇ ਪੈ ਗਏ ਇਹਦੇ ਉੱਪਰ, ਨਾ ਆਲੂ ਨਾਲੋਂ ਮਿੱਟੀ ਲਹਿੰਦੀ ਆ। ਕੁਛ ਵੱਟਾਂ ਚਿੱਟੇ ਚਿੱਟੇ ਆਲੂ ਦੀਆਂ ਦੀ ਸਾਈਡਾਂ ਜੀਆਂ ਲਾਈਆਂ ਹੋਈਆਂ, ਬਚ ਗਿਆ ਦੀ ਵੀ ਆਪਣੇ ਕੋਲ, ਉਹ ਸਾਈਡਾਂ ਲਾਤੀਆਂ ਦੀ। ਪਰਲੀ ਸਾਈਡ ਤੇ ਚਿੱਟੇ ਹੀ ਪਿਆ ਉਧਰ, ਉਹ ਜਿਹੜੀ ਸਿਰੇ ਵਾਲੀ ਲਾਈਨ ਸਾਈਡਾਂ ਵਾਲੀ। ਕੀ ਕਰ ਰਹੇ ਨੇ ਬੰਦੇ ਚਗਾਈ, ਦੇਖਦੇ ਆ। ਇਹ ਸਟੋਰੇ ਲਾ ਦਾਂਗੇ ਮਾਲ ਜਿਵੇਂ ਵੀ ਹੋਇਆ। ਨਵਾਂ ਬਾਰਦਾਨਾ ਲਾ ਰਹੇ ਆ ਸੱਠ ਗ੍ਰਾਮ ਵਾਲਾ। ਕੀ ਦੇਖੋ ਕਿੰਨਾ ਜ਼ਿਆਦਾ ਡਲਾ ਆਉਂਦਾ ਪੱਕਾ। ਜ਼ਮੀਨ ਸੁੱਕ ਗਈ, ਧੁੱਪਾਂ ਵੀ ਬਹੁਤ ਜ਼ਿਆਦਾ ਪੈ ਰਹੀ ਆ। ਤੇ ਜਿਹੜਾ ਪਛੇਤਾ ਆਲੂ ਆ, ਟੋਟਲੀ ਸਾਰੇ ਆਲੂ ਦਾ ਝਾੜ ਘੱਟੇ ਆ, ਪਝੱਤਰ, ਅੱਸੀ, ਨੱਬੇ ਇੱਥੇ ਔਸਤ ਆ ਰਹੀ ਆ ਸਾਰੇ ਦੀ ਉਹ। ਹਾਂ ਬਖਾਰ ਡਲਾ ਜ਼ਿਆਦਾ ਆਉਂਦਾ ਹੈ ਨਾ,
हाँ, डाला बहुत है।
ਮੁਸ਼ਕਲ ਆ ਰਹਾ ਚਗਾਈ ਕੀ ਲਈ।
हाँ।
ਹਾਂ ਗੋਲੇ
बुखार लग गया था।
ਉੱਥੇ
हाँ, जलंधर जब देखिया तो बस बुखार चढ़ गया दो रोज के लिए।
ਜਲੰਧਰ ਜਾ ਕੇ ਗ੍ਰੇਡਰ ਤੇ ਹੈ
हाँ, बस बुखार देखिया, बस बुखार चढ़ गया इसको।
ਕਿੰਨਾ ਮਾਲ ਕਰਿਆ ਗ੍ਰੇਡਰ?
किया छः सात हजार बोरी किया था।
ਕਿਹੜੇ ਏਰੀਏ 'ਚ ਤੀ ਜਲੰਧਰ?
कथी नाम रही है? समराला।
ਹੈਂ, ਜਲੰਧਰ ਕੋਲ ਕਿਹੜਾ ਸਮਰਾਲਾ ਏ?
पता नहीं कौन सा था उधर हमको कभी।
ਪਿੰਡ ਹੋਊਗਾ ਕੋਈ। ਅੱਛਾ,
समराला दो है, एक इधर भी है।
ਸਮਰਾਲਾ ਦਾ ਇੱਕ ਤਾਂ ਯਾਰ ਖੰਨੇ ਕੋਲੇ ਆ, ਆਪਣੇ ਕੋਲੇ ਆ।
उधर शहर है कोई सा।
ਅੱਛਾ, ਚੱਲ ਹੋਊਗਾ। ਕਿਵੇਂ ਨੇ ਸਰਦਾਰ, ਕਿਵੇਂ ਨੇ ਉਧਰ? ਵਧੀਆ ਨੇ?
हाँ, बढ़िया आएगा।
ਆਲੂ ਦੀ ਖੇਤੀ ਕਿਵੇਂ ਆ? ਐਲ ਆਰ ਹੁੰਦਾ ਕਿਹੜਾ ਚਿੱਟਾ?
यही होता है ये
ਅੱਛਾ, ਜ਼ਮੀਨ ਥੋੜਾ ਰੇਤ ਲਾਊ ਹੈ ਨਾ, ਡਾਕਰ ਆ।
नहीं नहीं, दाखर है।
ਅੱਛਾ,
आलू बहुत निकलता है, तीन सौ बोरी।
ਕਿੰਨਾ
तीन सौ।
ਐਲ ਆਰ ਦਾ? ਉਧਰ ਸੀਡ ਦਾ ਕੰਮ ਜ਼ਿਆਦਾ ਨਾ, ਨਵਾਂ ਆਲੂ ਹੁੰਦਾ। ਆਪਣੇ ਤਾਂ ਉਹੀ ਲਾਈ ਜਾਂਦੇ ਨੇ ਬਾਰ-ਬਾਰ ਮੁੜ ਮੁੜ ਇੱਕੋ। ਬੁਖਾਰ ਲੱਗ ਗਿਆ ਦੀ?
ना ना,
ਉਹ ਤਾਂ ਕਹਿੰਦਾ ਗੋਲਾ ਕਹਿੰਦਾ ਬੁਖਾਰ ਲੱਗ ਗਿਆ ਦੀ ਇਹਨੂੰ।
वो एक ने झूठ बोलता है।
ਅੱਛਾ, ਬਾਲ ਦਾ ਕਟਾ ਲਾ, ਹਵਾ ਲੱਗਣ ਤੇ ਮਾੜੀ ਮੋਟੀ ਸਿਰ ਨੂੰ, ਹੁਣ ਤਾਂ ਧੁੱਪਾਂ ਨਿਕਲਣ ਲੱਗ ਗਈ, ਗਰਮੀ ਨਹੀਂ ਲੱਗਦਾ।
अभी टाइम नहीं मिलता है।
ਹੋ ਗਈ ਪਟਾਈ ਆਲੂ ਦੀ ਸਾਰੀ, ਤੇ ਮਸ਼ੀਨ ਕੱਢ ਕੇ ਹੁਣ ਟਰਾਲੀ ਲੈਣ ਗਿਆ ਮੁੰਡਾ, ਫੇਰ ਲੱਗਦੇ ਆ ਲੋਡ ਕਰਨ, ਲਾਉਣਗੇ ਬੰਦਾ ਟਾਂਕਾ। ਤੇ ਬਸ ਪਰੇ ਚਾਰ ਫਾਂਟਾਂ ਰਹਿ ਗਈਆਂ ਚਗਾਈ ਕਰਨ ਤੋਂ, ਬਾਕੀ ਆ ਚਗਾਈ ਕਰੇ ਰਹੇ ਨੇ।